ਕਹਿੰਦੇ ਹੁੰਦੇ ਨੇ ਕਦੀ ਡਾਲ ਡਾਲ ਕਭੀ ਪਾਤ ਪਾਤ, ਤੇ ਮਾਨ ਸਾਹਿਬ ਦਾ ਵੀ ਉਹੀ ਲੱਗ ਰਿਹਾ, ਕਦੀ ਉੱਥੇ ਰਿਹਾ ਕਦੀ ਉੱਥੇ। ਹੁਣ ਫੇਰ ਕਹਿੰਦੇ ਕਿ ਜਲੰਧਰ ਵੱਲ ਨੂੰ ਚਾਲੇ ਪਾਉਣ ਲੱਗਿਆ, ਉੱਥੇ ਵੀ ਕੋਈ ਪੁਰਾਣੀ ਇਮਾਰਤ ਆ, ਉਹਦੇ ਤੇ ਪੂਰੀਆਂ ਤਿਆਰੀਆਂ ਸ਼ਿਆਰੀਆਂ, ਰੰਗ ਰੋਗਨ ਹੋਣ ਲੱਗਿਆ।
ਦੇਖੋ, ਭਗਵੰਤ ਮਾਨ ਦੀ ਤੇ ਜਦੋਂ ਗੱਲ ਚੱਲਦੀ ਆ, ਸਾਰੇ ਪੰਜਾਬੀ ਜਿਹੜੇ ਚੁਕੰਨੇ ਹੋ ਜਾਂਦੇ ਆ
ਹੂੰ। ਜੀ।
ਵੀ ਗਾਂਹ ਕੀ ਬਣੂਗਾ।
ਹੂੰ।
ਭਗਵੰਤ ਮਾਨ ਜੀ ਦੀ ਰਿਹਾਇਸ਼ ਦਾ ਜਿਹੜਾ ਕਿੱਸਾ, ਮੇਰੇ ਖਿਆਲ ਦੇ ਨਾਲ ਇਹ ਇਹ ਚੀਜ਼ ਨਾ ਕੁਛ ਇਦਾਂ ਪੇਸ਼ ਕੀਤੀ ਜਾ ਰਹੀ ਹੈ ਕਿ ਜਿੱਦਾਂ ਮਾਨ ਸਾਹਿਬ ਚੰਡੀਗੜ੍ਹ ਵਾਲਾ ਘਰ ਛੱਡ ਕੇ ਤੇ ਇੱਥੇ ਆ ਜਾਣਗੇ ਵਗੈਰਾ ਵਗੈਰਾ, ਕਿ ਉੱਥੇ ਕੀ ਕੇਜਰੀਵਾਲ ਆ ਕੇ ਬੈਠ ਜਾਊਗਾ, ਗੱਲਾਂ ਨਾ ਐਸਾ ਕੁਛ ਨਹੀਂ ਹੈ ਐਕਚੁਅਲ ਚ, ਜੇ ਸਮਝੀਏ ਚੀਜ਼ ਨੂੰ ਨਾ।
ਹੂੰ। ਜੀ। ਜੀ ਜੀ।
ਦੇਖੋ, ਕਹਾਣੀ ਕੇਜਰੀਵਾਲ ਦੇ ਵੀ ਸਾਫ਼ ਆ ਤੇ ਕਹਾਣੀ ਮਾਨ ਸਾਹਿਬ ਦੇ ਵੀ ਸਾਫ਼ ਆ।
ਹੂੰ।
ਇੱਕ ਨਾ ਗੀਤ ਸੀਗਾ ਬੜਾ ਪੁਰਾਣਾ, ਸ਼ਾਇਦ ਯਮਲੇ ਨੇ ਗਾਇਆ ਜਾਂ ਕਿਸੇ ਹੋਰ ਨੇ, ਸਭ ਨੂੰ ਆਪੋ ਆਪਣੀ ਪਈ ਭਰਾਵੋ, ਸਭ ਨੂੰ ਆਪੋ ਆਪਣੀ ਪਈ।
ਹੂੰ। ਜੀ।
ਇਹ ਗੱਲ ਮੈਂ ਕਾਫੀ ਸਮਾਂ ਪਹਿਲਾਂ ਕਹਿ ਦਿੱਤੀ ਸੀਗੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਦਿਨ ਆਪੋ ਆਪਣੀ ਪਊਗੀ, ਵੀ ਆਪ ਬਚੋ ਬਸ, ਠੀਕ ਹੈ ਨਾ ਸਰ?
ਹੂੰ। ਬਿਲਕੁਲ। ਹੂੰ।
ਹੋ ਸਕਦਾ ਹੈ ਕਿ ਮਾਨ ਸਾਹਿਬ ਆਪਣੇ ਆਪ ਨੂੰ ਥੋੜਾ ਜਿਹਾ ਕਿਸੇ ਸੇਫ ਜ਼ੋਨ ਤੇ ਲਿਜਾਣ ਵਾਸਤੇ ਅਜਿਹਾ ਕਰ ਰਹੇ ਹੋਣ, ਕਿਉਂਕਿ ਦੇਖੋ ਅਖੀਰ ਨੂੰ ਕੀ ਹੁੰਦਾ ਕਿ ਗਵਰਨੈਂਸ ਦੇ ਵਿੱਚ ਜਦੋਂ ਤੁਸੀਂ ਅਥਾਰਟੀ ਹੋ, ਸਭ ਕੁਝ ਕਰਨ ਵਾਲੇ ਹੋ, ਤਾਂ ਤੁਹਾਨੂੰ ਡਿਲੀਵਰ ਕਰਨਾ ਪੈਂਦਾ ਹੈ।
ਹੂੰ। ਜੀ। ਹੂੰ।
ਡਿਲੀਵਰ ਕਰਨ ਯੋਗ ਚੀਜ਼ਾਂ ਕੀ ਹੁੰਦੀਆਂ ਕਿ ਇੱਕ ਨਾ ਸ਼ਬਦ ਪੁਰਾਣੇ ਸਮੇਂ 'ਚ ਲੋਕ ਬੋਲਦੇ ਸਨ, ਕੌਲ ਕਰਾਰ।
ਹੂੰ।
ਤਾਂ ਉਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ ਕਿ ਤੁਸੀਂ ਜੋ ਕੌਲ ਕੀਤੇ ਆ ਪਹਿਲਾਂ ਉਹਨਾਂ ਤੇ ਪੁੱਗੋ।
ਬਿਲਕੁਲ। ਹੂੰ। ਜੀ।
ਤਾਂ ਜਲੰਧਰ ਦੇ ਵਿੱਚ ਇਹਨਾਂ ਨੇ ਖਲੋ ਕੇ ਆਖਿਆ ਸੀਗਾ ਕਿ ਮੈਂ ਇੱਕ ਦੋ ਦਿਨ ਜਲੰਧਰ ਲਾਇਆ ਕਰੂੰਗਾ ਹਫ਼ਤੇ 'ਚੋਂ
ਹੂੰ। ਹੂੰ।
ਹਫ਼ਤੇ 'ਚੋਂ ਇੱਕ ਦੋ ਦਿਨ ਮੈਂ ਜਲੰਧਰ ਲਾਇਆ ਕਰੂੰਗਾ ਤਾਂ ਕਿ ਦੁਆਬੇ ਦੇ ਲੋਕਾਂ ਨੂੰ ਚੰਡੀਗੜ੍ਹ ਨਾ ਜਾਣਾ ਪਵੇ।
ਆਓ ਤਾਂ ਕਿ ਇੱਥੋਂ ਦੇ ਲੋਕਾਂ ਨੂੰ। ਜੀ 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 ਬਿਲਕੁਲ।
ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਕਦੇ ਫੀਤਾ ਬੰਨ੍ਹਦੇ ਡਿੱਗ ਪਏ, ਕਦੇ ਹਸਪਤਾਲ ਪਹੁੰਚ ਗਏ, ਕਦੇ ਉਹ ਕੰਪੇਨ 'ਚ ਪਹੁੰਚ ਗਏ।
ਹੂੰ ਹੂੰ।
ਮੈਨੂੰ ਨਹੀਂ ਲੱਗਦਾ ਕਿ ਦੁਆਬੀਆਂ ਨੂੰ ਉਹਨਾਂ ਦੇ ਦਰਸ਼ਨ ਹੋਏ ਆ।
ਜੀ ਜੀ। ਹੋਏ ਹੋਣਗੇ, ਬਿਲਕੁਲ।
ਤੇ ਦੁਆਬੇ ਦੇ ਸਿੰਗਰ ਨੇ ਤੇ ਗੀਤ ਗਾਇਆ ਸੀ ਨਾ, ਹੋਣ ਗਰੀਬਾਂ ਨੂੰ ਤੇਰੇ ਦਰਸ਼ਨ ਹੋ ਗਏ ਮਹਿੰਗੇ, ਹੰਸ ਰਾਜ ਹੰਸ ਨੇ।
ਹੂੰ। ਜੀ ਜੀ ਜੀ। ਪਰ ਦਰਸ਼ਨ ਇੱਥੇ ਸੱਚੀ ਮੁੱਚੀ ਮਹਿੰਗੇ ਰਹੇ, ਸਾਰੇ ਪੰਜਾਬੀਆਂ ਨੂੰ ਹੀ ਰਹੇ ਖੈਰ।
ਹਾਂ ਹਾਂਜੀ, ਤਾਂ ਗੱਲ ਇਹ ਹੈ ਕਿ ਜਦੋਂ ਹੁਣ ਜੇ ਇਹ ਸਾਰਾ ਕੁਝ ਕਰਨਾ ਹੈ ਨਵੇਂ ਸਿਰੇ ਤੋਂ, ਕਿ ਥੋੜੀ ਬਹੁਤੀ ਆਪ ਦੀ ਛਵੀ ਬਚਾ ਲਓ
ਜੀ। ਹੂੰ।
ਵੀ ਲੋਕਾਂ 'ਚ ਵਸਣ ਜੋਗੇ ਹੋ ਜਾਈਏ, ਤਾਂ ਉਹ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਫਿਰ ਇੱਕ ਇੱਕ ਕਰਕੇ ਤੁਹਾਨੂੰ ਥੋੜੀਆਂ ਦਿਖਾਉਣੀਆਂ ਤੇ ਪੈਣਗੀਆਂ।
ਬਿਲਕੁਲ ਬਿਲਕੁਲ। ਹੂੰ।
ਜਿਵੇਂ ਤੁਸੀਂ ਦੇਖੋ ਕਿ ਔਰਤਾਂ ਦੇ ਮਾਮਲੇ ਦੇ ਵਿੱਚ ਵੀ ਮਾਨ ਸਾਹਿਬ ਨੇ ਦਿੱਲੀ 'ਚ ਇਹ ਕਿਹਾ ਕਿ ਅਸੀਂ ਜਲਦ ਹੀ ਉਹ ਜਿਹੜੀ ਸੀਗੀ ਔਰਤਾਂ ਦੀ ਮਤਲਬ ਮੰਗ ਨਹੀਂ ਕਹਿ ਸਕਦੇ ਆਪਾਂ ਕਿ ਜਿਹੜੀ ਅਸੀਂ ਵਾਅਦਾ ਕੀਤਾ ਹੈ, ਹਾਂ ਹਾਂਜੀ ਅਸੀਂ ਉਹ ਪੂਰੀ ਕਰ ਦਿਆਂਗੇ ਗੱਲ, ਹਨਾ।
ਜੀ। ਵਾਅਦਾ ਕੀਤਾ ਸੀ, ਕਾਲ ਕੀਤਾ ਸੀ, ਫੇਰ ਕਹਿ ਲਓ ਜੀ। ਹੂੰ।
ਹਾਂਜੀ, ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਵੀ ਕਹਿ ਦੇਣਾ ਤੇ ਨਾਲ ਆ ਖਬਰ ਆ ਜਾਣੀ ਕਿ ਉਹਨਾਂ ਵਾਸਤੇ ਵਾਲੀਬਾਲ ਕੋਰਟ ਤਿਆਰ ਹੋ ਰਿਹਾ, ਕਿਉਂਕਿ ਇਹ ਇਹ ਆਪਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਵਾਲੀਬਾਲ ਦੇ ਬੜੇ ਸ਼ੌਕੀਨ ਨੇ,
ਜੀ। ਹੂੰ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਸ਼ਾਇਦ ਬੈਡਮਿੰਟਨ ਕੋਰਟ ਵੀ ਤਿਆਰ ਹੋ ਰਿਹਾ, ਤੇ ਉਹ ਜਿਹੜੀ ਹੈਗੀ ਆ ਰਹਾਇਸ਼ ਉਹ ਬਹੁਤ ਪੁਰਾਣੀ ਆ,
ਜੀ। ਹਾਂ, ਇੱਕ ਸੌ ਸੱਤਰ ਸਾਲ ਦੇ ਕਰੀਬ ਕਹਿੰਦੇ ਪੁਰਾਣੀ ਹੈ, ਤੇ ਕਮਿਸ਼ਨਰ ਪਹਿਲਾਂ ਉੱਥੇ ਰਹਿੰਦੇ ਰਹੇ ਸ਼ਾਇਦ।
ਇੱਕ ਸੌ ਸਤੱਤਰ ਕੇ ਸੱਤਰ ਸਾਲ ਪੁਰਾਣੀ ਜੀ। ਹਾਂਜੀ, ਡੀਸੀ ਡਿਵੀਜ਼ਨਲ ਕਮਿਸ਼ਨਰ Baradari ਦੇ ਵਿੱਚ।
ਜੀ। ਹੂੰ ਹੂੰ।
ਤੇ ਉੱਦਾਂ ਇਹਨਾਂ ਨੇ ਪਹਿਲਾਂ ਰੈਂਟ ਤੇ ਮਕਾਨ ਲਿਆ ਸੀ, ਸਾਡਾ ਸਾਹਮਣੇ ਕਿਰਾਏ ਤੇ ਮਕਾਨ ਸੀ ਤੇ ਉੱਥੇ ਰਹਿੰਦੀ ਮੇਰੀ ਇੱਕ ਜਿੰਦ ਜਾਨ ਸੀ।
ਹੂੰ। ਜੀ ਜੀ ਜੀ।
ਤਾਂ ਗੱਲ ਇਹ ਆ ਕਿ ਕਿਰਾਏ ਦਾ ਮਕਾਨ ਹੁਣ ਕਿਰਾਇਆ ਮਹੀਨਾਵਾਰ ਉਹ ਜਾਣਾ ਹੀ ਜਾਣਾ, ਤੇ ਉਹ ਉਹ ਐਡਾ ਬੰਗਲਾ ਉਹਦਾ ਕਿਰਾਇਆ ਕਿਹੜਾ ਥੋੜਾ ਹੋਊਗਾ।
ਹੂੰ। ਪੁੱਗਦਾ ਕਿੱਥੇ ਹੈ। ਜੀ।
ਸੋ ਇਸ ਕਰਕੇ ਇਹ ਫਿਰ Baradari ਵਾਲੀ ਜਿਹੜੀ ਰਿਹਾਇਸ਼ ਸੀਗੀ ਇਹ ਇਹਨਾਂ ਨੂੰ ਸੋਹਣੀ ਜਚੀ, ਥੋੜੀ ਬਾਹਰ-ਬਾਹਰ ਵੀ ਛਾਉਣੀ ਵਾਲੀ ਸਾਈਡ ਆ, ਇਹ ਫਿਰ ਇਹਨਾਂ ਨੇ ਇੱਧਰ ਸ਼ਾਇਦ ਠੀਕ ਠੂਕ ਕਰਾਉਣੀ ਸ਼ੁਰੂ ਕਰ ਦਿੱਤੀ।
ਹੂੰ। ਜੀ ਜੀ।
ਹੋ ਸਕਦਾ ਇੱਕ ਦੋ ਦਿਨ ਇੱਥੇ ਲਾ ਲਿਆ ਕਰਨ ਤਾਂ ਕਿ ਉਹ ਜਿਹੜਾ ਕਾਲ ਕੀਤਾ ਸੀਗਾ ਉਹਦੇ ਤੋਂ ਝੂਟੇ ਨਾ ਪੈਣ, ਰੈਂਟ ਤੋਂ ਵੀ ਬਚੇ ਰਹਿਣ।
ਹੂੰ। ਬਿਲਕੁਲ ਬਿਲਕੁਲ।
ਪਰ ਇਹ ਜ਼ਰੂਰ ਹੈ ਕਿ ਹੋ ਸਕਦਾ ਮਾਨ ਸਾਹਿਬ ਹੁਣ ਇੱਕ ਮੌਕਾ ਦੇਖ ਰਹੇ ਹੋਣ ਕਿ ਮੈਂ ਥੋੜਾ ਜਿਹਾ ਚੱਲਣਾ ਵੀ ਅਰਵਿੰਦ ਕੇਜਰੀਵਾਲ ਨੂੰ ਸੰਤੁਸ਼ਟ ਕਰ ਲਿਆ ਜਾਵੇ ਕਿ ਸਭ ਹਨਾ ਗੱਭਰੂ ਦੀ ਪਕੜ ਪਲਾਸ ਵਰਗੇ, ਵੀ ਇਹ ਜਿਹੜੀ ਤੇਰੀ ਪਕੜ ਹੈ ਨਾ ਪਲਾਸ ਵਰਗੀ, ਹੁਣ ਢਿੱਲੀ ਕਰ ਵੀਰੇ।
ਜੀ। ਹੂੰ ਹੂੰ ਹੂੰ। ਜੀ। ਬਾਕੀ ਉਹ ਨਵਾਂ ਪੰਜਾਬ ਮਾਡਲ ਸ਼ਾਇਦ ਉਹਦੇ 'ਚ ਵੀ ਕਿਤੇ ਨਾ ਕਿਤੇ ਸੋਚ ਸਮਝ ਕੇ ਲਿਆ ਹੋਵੇ ਫੈਸਲਾ ਕਿ ਲੋਕਾਂ ਨੂੰ ਲੱਗੇ ਕਿ ਮਾਨ ਸਾਹਿਬ ਹਿੱਲੇ ਨੇ ਤੇ ਬਾਕੀ ਚੀਜ਼ਾਂ ਵੀ ਹਿੱਲਣਗੀਆਂ ਨਾਲ ਨਾਲ।
ਨਹੀਂ ਉਹ ਤੇ ਦੇਖੋ ਗੱਲ ਇਹ ਆ ਕਿ ਬਈ ਮਾਡਲ ਮੂਡਲ ਤਾਂ ਮੈਂ ਬਾਅਦ ਚ ਹੀ ਦੱਸ ਸਕਦਾ ਕਿ ਕਿਸ ਤਰ੍ਹਾਂ ਦੇ ਨਿਕਲਣਗੇ, ਪਰ ਮੈਂ ਅੱਜ ਦੀ ਤਰੀਕ 'ਚ ਇਹ ਗੱਲ ਕਹਿ ਸਕਦਾ ਕਿ ਮਾਨ ਸਾਹਿਬ ਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਜਿਸ ਮੌਕੇ ਦੀ ਤਲਾਸ਼ ਸੀ ਉਹ ਮਿਲ ਗਿਆ ਕਿ ਬਾਈ ਥੋੜੀ ਪਕੜ ਢਿੱਲੀ ਕਰੋ,
ਹੂੰ ਹੂੰ। ਜੀ ਜੀ। ਬਿਲਕੁਲ। ਹੂੰ। ਜੀ।
ਜੇ ਤੁਸੀਂ ਇਸ ਤਰ੍ਹਾਂ ਮੈਨੂੰ ਜਕੜ ਕੇ ਰੱਖੋਗੇ ਤਾਂ ਲੋਕਾਂ 'ਚ ਤੇ ਛਵੀ ਮੇਰੀ ਬਰਬਾਦ ਹੋ ਰਹੀ ਹੈ ਨਾ।
ਹੂੰ। ਨਤੀਜੇ ਉੱਥੋਂ ਵਰਗੇ ਇੱਥੇ ਹੋ ਸਕਦੇ ਆ। ਹੂੰ।
ਸੋ ਇਸ ਕਰਕੇ ਸ਼ਾਇਦ ਕੱਲ, ਕਿਉਂਕਿ ਇੱਕ ਖਬਰ ਦੇ ਵਿੱਚ ਮੈਂ ਇਹ ਵੀ ਪੜ੍ਹ ਰਿਹਾ ਸੀਗਾ ਕਿ ਮਾਨ ਸਾਹਿਬ ਇਹ ਕਹਿੰਦੇ ਆ ਕਿ ਬਈ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਵੀ ਹੋਈ ਆ ਮਾਨ ਸਾਹਿਬ ਦੀ, ਸੱਚ ਸੌਰੀ ਮਾਨ ਸਾਹਿਬ ਦੀ ਅੱਡ ਤੋਂ ਮੁਲਾਕਾਤ ਹੋਈ ਆ।
ਹੂੰ। ਜੀ। ਵੱਖਰੀ ਮੁਲਾਕਾਤ, ਕੱਲਿਆਂ ਦੀ ਮੁਲਾਕਾਤ ਜਿਵੇਂ ਕਹੀਏ।
ਹਾਂਜੀ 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 ਹਾਂਜੀ, ਕੱਲਿਆਂ ਦੀ ਮੁਲਾਕਾਤ, ਜ਼ਿੰਦਾ ਰਹਿਣੇ ਕੇ ਲਈ ਇੱਕ ਮੁਲਾਕਾਤ ਜ਼ਰੂਰੀ ਹੈ।
ਜੀ। ਹੂੰ। ਜੀ ਜੀ ਜੀ।
ਸੋ ਮੈਂ ਬਾਕੀ ਹਾਂਜੀ ਹਾਂ, ਮੈਂ ਨਾ ਉਹ ਗੱਲ ਮੇਰੀ ਤੁਹਾਨੂੰ ਪਤਾ ਹੈ ਲੈ ਵੀ ਐਸੀ ਨਹੀਂ ਹੈਗੀ, ਥੋੜੀ ਖੰਘ ਖੁੰਘ ਜ਼ਿਆਦਾ ਹੈ।
ਬਿਲਕੁਲ, ਇੱਥੇ ਵੀ ਜ਼ਰੂਰੀ ਹੈ। ਜੀ ਜੀ।
ਤਾਂ ਮਤਲਬ ਕਹਾਣੀ ਜਿਹੜੀ ਹੈ ਨਾ ਉਹ ਇਸ ਤਰ੍ਹਾਂ ਜਾਪਦੀ ਹੈ ਕਿ ਅਰਵਿੰਦ ਕੇਜਰੀਵਾਲ ਕੋਸ਼ਿਸ਼ ਕਰਨਗੇ ਕਿ ਇਹ ਸੰਦੇਸ਼ ਦੇ ਦਿੱਤਾ ਜਾਵੇ ਜਾਂ ਇਹ ਸਿੱਧ ਕਰ ਦਿੱਤਾ ਜਾਵੇ ਕਿ ਤੁਹਾਡੇ ਤੇ ਪਕੜ ਮੇਰੀ ਪੂਰੀ ਆ।
ਹੂੰ ਜੀ।
ਪਰ ਮਾਨ ਸਾਹਿਬ ਹੋ ਸਕਦਾ ਕਿ ਹੀਲ ਹੁਜਤ ਕਰਕੇ ਥੋੜੀ ਬਹੁਤੀ ਢਿੱਲ ਕਰਵਾ ਲੈਣ ਕਿ ਬਈ ਹਾਲ ਫਿਲਹਾਲ ਤੁਸੀਂ ਰਿਸਕ ਲੈਣ ਜੋਗੇ ਹੈ ਨਹੀਂਗੇ ਤੇ ਮੈਨੂੰ ਮਾੜਾ ਜਿਹਾ ਬਈ ਖੁੱਲਾ ਮਾਹੌਲ ਦੇ ਦਿਓ।
ਹੂੰ ਜੀ। ਜੀ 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 ਜੀ।
ਮਾਹੌਲ ਇੱਕ ਨੰਬਰ ਬਣਦਾ ਕਿ ਦਸ ਨੰਬਰ ਬਣਦਾ ਪਤਾ ਨਹੀਂ ਹੈ ਜੀ।
ਜਲੰਧਰ ਵਾਲੇ ਕੋਰਟ 'ਚ ਵੀ ਖੇਡਣ ਦਿਓ ਤੇ ਰਾਜਨੀਤੀ ਵਾਲੇ ਕੋਰਟ 'ਚ ਵੀ ਖੇਡਣ ਦਿਓ।
ਪਰ ਹਾਂਜੀ, ਰਿਹਾਇਸ਼ ਦਾ ਮਾਮਲਾ ਮੈਨੂੰ ਐ ਨਹੀਂ ਲੱਗਦਾ ਕਿ ਇਹਨਾਂ ਦਾ ਬੋਰੀ ਬਿਸਤਰਾ ਉੱਥੋਂ ਚੁਕਾ ਦੇਣਗੇ ਤੇ ਆ ਕੇ ਜਲੰਧਰ ਰਹਿਣ ਲੱਗ ਜਾਣਗੇ।
ਹੂੰ ਹੂੰ ਐਸਾ ਕੁਝ ਨਹੀਂ, ਬਿਲਕੁਲ।
ਐਸਾ ਹਾਲੇ ਐਸਾ ਹਾਲੇ ਕੁਝ ਜਾਪਦਾ ਨਹੀਂ ਹੈ ਜੀ।
ਜੀ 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 ਜੀ। ਅ, ਮਿੰਟੂ ਜੀ, ਹੋਰ ਵੀ ਗੱਲਾਂ ਕਰਦੇ ਹਾਂ ਮਾਨ ਸਾਹਿਬ ਬਾਰੇ, ਕੁਝ ਕਮੈਂਟ ਪੜ੍ਹ ਲਈਏ। ਰਾਜਨ ਜੀ ਕਹਿ ਰਹੇ ਨੇ ਕਿ ਰਿਹਾਇਸ਼ ਬਦਲਣ ਦੀ ਨੌਬਤ ਅਜੇ ਸ਼ਾਇਦ ਕਹਿੰਦੇ ਨਾ ਆਵੇ। ਤੇ ਮੁਕੱਦਰ ਸਿੰਘ ਜੀ ਵੀ ਇੱਕ ਗੀਤ ਯਾਦ ਕਰ ਰਹੇ ਨੇ ਤੁਹਾਡੇ ਵਾਂਗੂ, ਉਹ ਕਹਿੰਦੇ ਮੁੱਕਦੀ ਗੱਲ ਇਹ ਹੈ ਕਿ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਖੰਡੀ ਦਾ, ਮਾਨ ਸਾਹਿਬ ਦਾ ਗਾਣਾ ਯਾਦ ਕਰ ਰਹੇ ਹੋ। ਤੇ ਖੈਰ ਮਿੰਟੂ ਜੀ, ਪੰਜਾਬ ਦੇ ਹਾਲਾਤ ਜਿਹੜੇ ਹੈ ਉਹਨਾਂ ਤੇ ਵੀ ਥੋੜ੍ਹੀ ਜਿਹੀ ਗੱਲਬਾਤ ਕਰ ਰਹੀ, ਕਿਉਂਕਿ ਮਾਨ ਸਾਹਿਬ ਵੀ ਕਿਤੇ ਨਾ ਕਿਤੇ ਉਸ ਤੋਂ ਅਵੇਅਰ ਹੈਗੇ ਆ, ਸੁਚੇਤ ਹੈਗੇ ਆ। ਉਧਰ ਛੱਤਬੀੜ ਦੇ ਵਿੱਚ ਕਹਿੰਦੇ ਕਿ ਮਸਲਾ ਪਿਆ ਹੋਇਆ, ਉਹ ਮਾਈਨਿੰਗ ਵਾਲਾ, ਨਜਾਇਜ਼ ਮਾਈਨਿੰਗ ਵਾਲਾ। ਚਿੱਠੀਆਂ ਵੀ ਮਾਨ ਸਾਹਿਬ ਤੱਕ ਪਹੁੰਚੀਆਂ, ਪਰ ਕੋਈ ਹੀਲ ਹੁਜਤ ਇੱਥੇ ਕੀਤੀ ਨਹੀਂ, ਜਿਹੜੀ ਦੀ ਆਪਾਂ ਗੱਲ ਕਰ ਰਹੇ ਸੀਗੇ। ਇੱਥੇ ਕੁਛ ਨਹੀਂ ਉਹਨਾਂ ਨੇ ਕਹਿੰਦੇ ਕੋਈ ਵਿਚਾਰ ਹੀ ਨਹੀਂ ਦਿੱਤੇ। ਤੇ ਉਧਰ ਜੇ ਆਪਾਂ ਇੱਥੋਂ ਥੋੜ੍ਹਾ ਬਾਹਰ ਨਿਕਲ ਕੇ ਵੇਖੀਏ ਸਿੰਗਾਪੁਰ ਵਾਲੇ ਪਾਸੇ, ਉਹ ਛਾਏ ਪਏ ਆ। ਉਹ ਜਿਹੜਾ ਇੱਥੇ ਆਪਣੇ ਚੱਲ ਰਿਹਾ ਵੀ ਅਸੀਂ ਨਹੀਂ ਭ੍ਰਿਸ਼ਟਾਚਾਰ ਹੋਣ ਦੇਣਾ, ਨਹੀਂ ਹੋਣ ਦੇਣਾ, ਇੱਥੇ ਗੱਲਾਂ ਹੋਈਆਂ, ਉੱਥੇ ਭਾਈ ਉਹ ਰੈਂਕਿੰਗ 'ਚ ਉੱਤੇ ਆ ਗਏ ਆ ਸਿੰਗਾਪੁਰ ਵਾਲੇ। ਆਪਣੇ ਵਾਲੇ ਨਜ਼ਰ ਕਿਉਂ ਨਹੀਂ ਮਾਰਦੇ ਉਧਰ ਨੂੰ?
ਨਹੀਂ, ਉਹ ਚਲੋ ਰੈਂਕਿੰਗ ਰੂੰਕਿੰਗ ਚ ਅਸੀਂ ਕਿੱਥੇ ਖੜਨਾ ਹੈ, ਤਾਂ ਛੱਡੋ ਖੜਾ।
ਜੀ।
ਇਹਨਾਂ ਗੱਲਾਂ 'ਚ ਪੰਜਾਬੀ ਨਹੀਂ ਬਹੁਤਾ ਇੰਟਰਸਟ ਲੈਂਦੇ, ਰੈਂਕਾਂ ਰੂੰਕਾਂ ਦਾ ਕੀ ਆ। ਠੀਕ ਹੈ ਨਾ ਜੀ, ਸਾਡੇ ਕੋਲ ਰੈਂਚ ਹੈਗੇ, ਤੋਤਾ ਰੈਂਚ ਹੈਗੇ, ਰੈਂਕ ਅਸੀਂ ਕੀ ਕਰਨੇ ਨੇ।
ਬਣਦੇ ਢਹਿੰਦੇ ਰਹਿੰਦੇ ਐਂ ਕਰ। ਜੀ। ਹੂੰ
ਵੀ ਇੱਕ ਚੀਜ਼ ਹੋਰ ਦੇਖੋ ਤੁਸੀਂ, ਛੱਤਬੀੜ ਦੀ ਬੈਕ ਸਾਈਡ ਜਿਹੜੀ ਮਾਈਨਿੰਗ ਹੋ ਰਹੀ ਸੀ, ਗੱਲ ਉਹਦੀ ਹੋਣੀ ਚਾਹੀਦੀ ਹੈ।
ਹੂੰ।